ਨਹੀਂ, ਫਿਲਹਾਲ ਪਹਿਲੇ ਨਾਲੋਂ ਬਹੁਤ ਬੈਟਰ ਹੈ ਸਰ।
ਫਿਰ ਵੀ ਕਿੱਦਾਂ ਦਾ ਹੁੰਦਾ ਹੈ Traffic?
ਠੀਕ ਹੈ ਸਰ, ਬਹੁਤ।
ਹਾਂਜੀ।
ਬਹੁਤ ਵਧੀਆ ਪਹਿਲੇ ਨਾਲੋਂ।
ਬਹੁਤ ਵਧੀਆ।
ਦੁਕਾਨਦਾਰਾਂ ਤੇ ਕੋਈ ਆਂਦਾ ਨਹੀਂ ਸੀਗਾ, ਹੁਣ ਅਗਲੇ ਆਂਦੇ ਨੇ, ਆਪਣੇ ਸ਼ੋਪਿੰਗ ਕਰਕੇ ਚਲੇ ਜਾਂਦੇ ਆ।
ਹੁਣ ਤਾਂ 1 ਮਿੰਟ ਵੀ ਲੱਗਦਾ ਹੈਗਾ ਜੀ, 1 ਮਿੰਟ ਵੀ ਨਹੀਂ ਲੱਗਦਾ।
ਇੱਕ ਮਿੰਟ ਵੀ ਨਹੀਂ ਲੱਗਦਾ।
ਹਾਂਜੀ, ਨਾ ਨਾ, ਬਿਲਕੁਲ ਜਾਮ ਲੱਗਦਾ ਜੀ।
ਅੱਛਾ, ਜਾਮ ਲੱਗਦਾ ਹੁਣ ਸਵੇਰੇ, ਸ਼ਾਮ, ਦੁਪਹਿਰੇ? ਇੱਕ ਮਿੰਟ ਨਹੀਂ ਲੱਗਦਾ।
ਨਾ।
ਕਿ ਕਿੰਨਾ ਫਰਕ ਹੈ ਸਰ?
ਵੈਬ ਅੱਗੇ ਨਾਲ ਫਰਕ ਤਾਂ ਬਹੁਤ ਆ। ਹਾਂ, ਉਹ ਤਾਂ ਆਪਣੇ ਕਰ ਗਏ ਵਿਚਾਰੇ। ਇਧਰ ਇਹ ਹੁਣ ਜੇ ਸਹਿਯੋਗ ਦੇਣਗੇ, ਪਬਲਿਕ ਸਹਿਯੋਗ ਦੇਊਗੀ ਤਾਂ ਕਾਮਯਾਬ ਆਪਾਂ।
ਤੁਸੀਂ ਤਾਂ ਇੱਥੇ ਲਾ ਲਈ ਨਹੀਂ, ਤੁਹਾਨੂੰ ਰੂਲਸ ਰੈਗੂਲੇਸ਼ਨ ਪਤਾ ਕੁਛ?
ਨਹੀਂ, ਐਕਟਿਵਾ ਨਹੀਂ ਲਾਈ, ਅਸੀਂ ਜਾ ਰਹੇ ਹਾਂ ਸਰ। ਸਰ, ਅਸੀਂ ਜਾ ਹੀ ਰਹੇ ਹਾਂ ਲਾਈਵ।
ਅੱਛਾ, ਜਾ ਰਹੇ ਹੋ, ਅੱਗੋਂ ਦੀ ਗਲਤੀ ਕਰੋਗੇ ਇੱਦਾਂ ਦੀ ਕੋਈ?
ਹਾਂਜੀ। ਨਹੀਂ ਜੀ।
ਮਿਲਦੀ ਕਿਤੇ ਨਾ ਕਿਤੇ ਮਿਲਦੀ ਹੈ ਤੇ ਕਿਤੇ ਹੁਣ ਤਪਦੀ ਗਰਮੀ ਜੇ ਹੁੰਦੀ ਹੈ, ਤਪਦੀ ਗਰਮੀ 'ਚ ਤੁਹਾਨੂੰ ਖੜਨਾ ਤਾਂ ਨਹੀਂ ਪੈਂਦਾ Traffic 'ਚ?
ਹਾਂਜੀ, ਠੀਕ ਹੈ। ਹਾਂਜੀ। ਨਹੀਂ ਨਹੀਂ ਨਹੀਂ।
No Encroachment Zone, ਜਿਹੜਾ ਕਿ ਮਾਨਯੋਗ ਸੀਪੀ ਸਵਪਨ ਸ਼ਰਮਾ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀ ਸੜਕਾਂ ਤੇ ਰੇਹੜੀਆਂ ਫੜੀਆਂ ਤੇ ਗੱਡੀਆਂ ਖੜਾ ਕੇ ਲੋਕ ਚੱਲ ਜਾਂਦੇ ਨੇ ਤੇ ਕਾਫੀ ਜ਼ਿਆਦਾ ਉਸ ਤੋਂ ਬਾਅਦ Traffic ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਐਂਬੂਲੈਂਸ, ਐਮਰਜੈਂਸੀ ਵਾਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਇਸ ਵਕਤ Ludhiana ਦੇ ਫੀਲਡਗੰਜ ਵਿੱਚ ਮੌਜੂਦ ਹਾਂ, ਜਿੱਥੇ ਕਿ ਆਏ ਗਏ ਦਿਨ ਲਗਾਤਾਰ ਇੱਥੇ Traffic ਲੱਗਦਾ ਹੋਇਆ ਨਜ਼ਰ ਆਉਂਦਾ ਵਾ, ਪਰ ਹੁਣ ਜ਼ਿਆਦਾ ਸਵਪਨ ਸ਼ਰਮਾ ਨੇ ਨੋ ਟੋਲਰੈਂਸ ਜ਼ੋਨ ਚਲਾਇਆ ਹੋਇਆ ਵਾ ਤੇ ਉਸ ਤੋਂ ਬਾਅਦ ਕੋਈ ਵੀ ਰੇਹੜੀ ਫੜੀ ਲਾਈਨ ਤੋਂ, ਯੈਲੋ ਲਾਈਨ ਤੋਂ ਬਾਹਰ ਨਹੀਂ ਖੜੀ ਹੋਈ ਤੇ ਆਰਾਮ ਦੇ ਨਾਲ Traffic ਦੇਖ ਸਕਦੇ ਹੋ, Traffic ਦੀ ਸਮੱਸਿਆ ਵੀ ਦਾ ਹੱਲ ਉਹਨਾਂ ਨੇ ਕੀਤਾ ਵਾ। ਦੇਖ ਸਕਦੇ ਹੋ ਕਿ ਤੇ ਬਜ਼ਾਰੀ ਜਿਹੜੇ ਕਾਰਪੋਰੇਸ਼ਨ ਵਾਲਿਆਂ ਨੇ ਉਹਨਾਂ ਨੂੰ, ਰੇਹੜੀ ਫੜੀ ਵਾਲਿਆਂ ਨੂੰ ਕਿਹਾ ਕਿ ਤੁਸੀਂ ਆਹ ਲਾਈਨ ਤੇ ਅੰਦਰੋਂ ਆਪਣੀ ਸਮਾਨ ਵਗੈਰਾ ਲਾਓ ਤਾਂ ਕਿ ਜਿਹੜਾ ਰੋਡ ਤੇ ਜਿਹੜਾ ਕੀ ਆ ਭਾਰੀ ਜਾਮ ਲੱਗ ਜਾਂਦਾ ਵਾ। ਤੇ ਉਸ ਤੋਂ ਬਾਅਦ ਚੰਦ ਕਦਮਾਂ ਦੂਰੀ ਤੇ ਇੱਕ ਸਿਵਲ ਹਸਪਤਾਲ ਹੈ, ਸਿਵਲ ਹਸਪਤਾਲ ਦੇ ਇੱਥੋਂ ਹੀ ਆਵਾਜਾਈ ਐਮਰਜੈਂਸੀ ਵਾਹੀਕਲ 108 ਹੀ ਕਾਫੀ ਜ਼ਿਆਦਾ ਹੁੰਦੀ ਹੈ ਤੇ ਹੋਰ ਵੀ ਜਿਹੜੇ ਕਿ ਇੱਥੇ ਫਾਇਰ ਬ੍ਰਿਗੇਡ ਨੇ ਜਦੋਂ ਲੰਘਣਾ ਹੁੰਦਾ ਜਾਂ ਕੋਈ ਵੀ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਤੇ ਉਹ ਕਾਫੀ ਪਿਛਲੇ ਕੁਝ ਸਮੇਂ ਦੇ ਵਿੱਚ ਜਾਂ ਭਾਰੀ ਜਾਮ ਦੇ ਵਿੱਚ ਫਸ ਜਾਂਦਾ ਸੀਗਾ। ਤੇ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ Ludhiana ਦੇ ਫੀਲਡਗੰਜ ਦੇ ਇਹ ਹਾਲਾਤ ਨੇ। ਪਹਿਲਾਂ ਦੇ ਹਾਲਾਤ ਤੁਸੀਂ ਦੇਖੇ ਹੋਣਗੇ ਤੇ ਹੁਣ ਦੇ ਹਾਲਾਤ ਤੁਸੀਂ ਦੇਖੇ ਹੋਣਗੇ। ਇਹ ਮੈਡਮ ਨੇ ਦੇਖ ਸਕਦੇ ਹੋ ਕਿ ਯੈਲੋ ਲਾਈਨ ਤੋਂ ਬਾਹਰ ਲਾਇਆ। ਮੈਮ, ਤੁਸੀਂ ਯੈਲੋ ਲਾਈਨ ਤੋਂ ਬਾਹਰ ਲਾਇਆ, ਤੁਹਾਨੂੰ ਨਹੀਂ ਪਤਾ ਹੈਗਾ?
ਨਹੀਂ, ਅਸੀਂ ਸਰ ਜਾ ਹੀ ਰਹੇ ਹਾਂ।
ਨਹੀਂ, ਤੁਸੀਂ ਤਾਂ ਇੱਥੇ ਲਾ ਲਈ ਨਹੀਂ, ਤੁਹਾਨੂੰ ਰੂਲਸ ਰੈਗੂਲੇਸ਼ਨ ਪਤਾ ਕੁਛ?
ਨਹੀਂ, ਐਕਟਿਵਾ ਨਹੀਂ ਲਾਈ, ਅਸੀਂ ਜਾ ਰਹੇ ਹਾਂ ਸਰ। ਸਰ, ਅਸੀਂ ਜਾ ਹੀ ਰਹੇ ਹਾਂ ਲਾਈਵ।
ਅੱਛਾ, ਜਾ ਰਹੇ ਹੋ, ਅੱਗੋਂ ਦੀ ਗਲਤੀ ਕਰੋਗੇ ਇੱਦਾਂ ਦੀ ਕੋਈ?
ਹਾਂਜੀ। ਨਹੀਂ ਜੀ।
ਨਹੀਂ। ਤਾਂ ਬਿਲਕੁਲ ਹੀ ਕਈ ਲੋਕਾਂ ਦੇ ਵੱਲੋਂ ਬਾਹਰ ਲਾਈਨ ਤੋਂ ਬਾਹਰ ਗੱਡੀਆਂ ਲਾ ਦਿੰਦੇ ਨੇ ਤੇ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਬੈਠੇ ਰਹਿੰਦੇ ਨੇ। ਇਹਨਾਂ ਨੂੰ ਦੇਖ ਸਕਦੇ ਹੋ ਕਿ ਪੀਸੀਆਰ ਵੀ ਲਗਾਤਾਰ ਰਾਉਂਡ ਅਪ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਗੱਡੀਆਂ ਦੇ ਬਾਹਰ ਲਾਈਨਾਂ ਦੇ ਬਾਹਰ ਗੱਡੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਇਹ ਤਸਵੀਰਾਂ ਤੁਹਾਨੂੰ ਫੀਲਡਗੰਜ ਦੀ ਦਿਖਾ ਰਿਹਾ। ਜਾਮ ਦਾ ਕਾਰਨ ਕੀ ਬਣਦਾ? ਜਾਮ ਦਾ ਇਹੀ ਕਾਰਨ ਬਣਦਾ, ਜਿਹੜੇ ਲੋਕ ਗੱਡੀਆਂ ਵਿੱਚ ਬਹਿ ਕੇ ਬਾਹਰ ਲਾਈਨਾਂ ਤੋਂ ਬਾਹਰ ਗੱਡੀਆਂ ਲਾ ਲੈਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ Traffic Police ਜਿਹੜੀ ਹੈ ਕਾਰਵਾਈ ਕਰਦੀ ਹੈ ਤੇ ਉਸ ਤੋਂ ਬਾਅਦ ਲੋਕਾਂ ਵੱਲੋਂ ਕਿਹਾ ਜਾਂਦਾ ਸਾਡਾ ਚਲਾਨ ਕਿਉਂ ਕੱਟਿਆ ਗਿਆ। ਚਲਾਨ ਇਸ ਲਈ Traffic Police ਕੱਟਦੀ ਨਜ਼ਰ ਆਉਂਦੀ ਹੈ ਕਿਉਂਕਿ ਯੈਲੋ ਲਾਈਨ ਤੋਂ ਬਾਹਰ ਜਿਹੜੀਆਂ ਗੱਡੀਆਂ ਖੜਾ ਦਿੰਦੇ ਨੇ ਤੇ ਉਸ ਤੋਂ ਬਾਅਦ Traffic ਦਾ ਜਾਮ, Traffic ਬਣ ਜਾਂਦਾ ਤੇ ਉਸ ਤੋਂ ਬਾਅਦ ਐਮਰਜੈਂਸੀ ਵਾਹਨਾਂ ਨੂੰ ਜਿਹੜਾ ਕਿ ਇਹਨਾਂ ਦਾ ਸਾਹਮਣਾ ਕਰਨਾ ਪੈਂਦਾ। ਦੇਖ ਸਕਦੇ ਹੋ ਇਹ ਐਕਟਿਵਾ ਕਿਸੇ ਦੀ ਖੜੀ ਹੋਈ ਹੈ ਤੇ ਉਸ ਤੋਂ ਯੈਲੋ ਲਾਈਨ ਤੋਂ ਬਾਹਰ ਖੜੀ ਹੈ। ਦੇਖ ਸਕਦੇ ਹੋ ਸਾਰੀਆਂ ਯੈਲੋ ਲਾਈਨ ਦੇ ਅੰਦਰ ਵਾਹਨ ਖੜੇ ਨੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਜ਼ਰੂਰ ਦਿਖਾ ਦਾਂਗਾ ਕਿ ਇਹ ਯੈਲੋ ਲਾਈਨ ਹੈ, ਥੋੜੀ ਅੱਗੇ ਜਾ ਕੇ ਤੁਹਾਨੂੰ ਤਸਵੀਰ ਦਿਖਾਵਾਂਗੇ। ਇਹ ਯੈਲੋ ਲਾਈਨ ਹੈ, ਇਹ ਯੈਲੋ ਲਾਈਨ ਦੇ ਅੰਦਰ ਸਾਰੀ ਵਾਹਨ ਖੜੇ ਹੋਏ ਨੇ। ਚਾਹੇ ਦੁਕਾਨਦਾਰ ਦੇ ਅੰਦਰ ਕਸਟਮਰ ਆਇਆ ਹੋਵੇ, ਪਰ ਉਹਨਾਂ ਨੂੰ ਇੰਨਾ ਸਮਝ ਜ਼ਰੂਰ ਹੈਗਾ ਕਿ ਇੱਥੇ Traffic ਜਿਹੜਾ ਹੈਗਾ ਨਹੀਂ ਲਾਣਾ ਚਾਹੁੰਦੇ ਅਸੀਂ, ਤਾਂ ਕਿ ਉਹਨਾਂ ਨੇ ਆਪਣੇ ਵਾਹਨ ਜਿਹੜੇ ਕਿ ਅੰਦਰ ਖੜੇ ਕੀਤੇ ਹੋਏ ਨੇ। ਇਹ ਹੁਣ Ludhiana ਸ਼ਹਿਰ ਦੇ ਹਾਲਾਤ ਲਗਾਤਾਰ Traffic ਦੇ ਬਦਲਦੇ ਜਾ ਰਹੇ ਨੇ, ਕਿਉਂਕਿ ਪਿਛਲੇ ਸਮੇਂ ਦੇ ਜੇਕਰ ਗੱਲ ਕਰ ਲਈਏ ਤਾਂ ਪਿਛਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਇੱਥੇ ਹੀ ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿ Traffic ਜਾਮ ਹੋ ਜਾਂਦਾ ਸੀਗਾ, Traffic ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕੁਝ ਲੋਕਾਂ ਦਾ ਦੇਖ ਸਕਦੇ ਹੋ ਕਿ ਇੱਥੇ ਮੈਂ ਯੈਲੋ ਲਾਈਨ ਦੇ ਅੰਦਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੰਦਰ ਵਾਹਨ ਖੜਾਏ ਜਾਂਦੇ। ਮੈਮ, ਅੰਦਰ ਵਾਹਨ ਖੜਾਏ ਜਾਂਦੇ, ਹੁਣ Traffic ਤੋਂ ਰਾਹਤ ਮਿਲਦੀ ਕਿਤੇ ਨਾ ਕਿਤੇ?
ਹਾਂਜੀ, ਠੀਕ ਹੈ।
ਮਿਲਦੀ ਹੈ। ਤੇ ਕਿਤੇ ਹੁਣ ਤਪਦੀ ਗਰਮੀ ਜੇ ਹੁੰਦੀ ਹੈ, ਤਪਦੀ ਗਰਮੀ 'ਚ ਤੁਹਾਨੂੰ ਖੜਨਾ ਤਾਂ ਨਹੀਂ ਪੈਂਦਾ Traffic 'ਚ?
ਹਾਂਜੀ। ਨਹੀਂ ਨਹੀਂ ਨਹੀਂ।
ਸੁੱਖ ਹੈ?
ਹਾਂਜੀ।
ਕਿਉਂਕਿ ਐਮਰਜੈਂਸੀ ਵਾਹਨ ਵੀ ਲੰਘਦੇ ਇੱਥੋਂ।
ਹਾਂਜੀ, ਠੀਕ ਹੈ।
ਐਮਰਜੈਂਸੀ ਠੀਕ ਹੈ ਸਭ?
ਹਾਂਜੀ, ਠੀਕ।
ਠੀਕ ਹੈ। ਸੋ ਲੋਕਾਂ ਦੀ ਵੀ ਰਾਏ ਹੈਗੀ ਕਿ ਇੱਥੇ Traffic ਤੋਂ ਕਾਫੀ ਰਾਹਤ ਮਿਲੀ ਹੈ ਤੇ ਹੋਰ ਵੀ ਲੋਕਾਂ। ਸਰ, ਕਿਸ ਤਰ੍ਹਾਂ ਦੇ ਦਿਓ, ਇੱਥੇ ਰਾਹਤ ਮਿਲੀ ਹੈ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਰਾਹਤ ਹੈ ਜੀ।
ਪਹਿਲੇ ਕਿੱਦਾਂ ਦਾ Traffic ਹੁੰਦਾ ਸੀਗਾ?
ਨਹੀਂ, ਫਿਲਹਾਲ ਪਹਿਲੇ ਨਾਲੋਂ ਬਹੁਤ ਬੈਟਰ ਹੈ ਸਰ।
ਫਿਰ ਵੀ ਕਿੱਦਾਂ ਦਾ ਹੁੰਦਾ ਸੀ Traffic?
ਠੀਕ ਹੈ ਸਰ, ਬਹੁਤ ਬਹੁਤ ਵਧੀਆ ਪਹਿਲੇ ਨਾਲੋਂ ਤਾਂ।
ਹਾਂਜੀ, ਬਹੁਤ ਵਧੀਆ। ਭਾਜੀ, ਕਿਸ ਤਰ੍ਹਾਂ ਦੇ ਇੱਥੇ Traffic ਲਗਾਤਾਰ ਕਾਫੀ ਜਾਮ ਹੁੰਦਾ ਸੀ, ਐਮਰਜੈਂਸੀ 108 ਫਸ ਜਾਂਦੀ ਸੀ, ਕਈ ਮਰੀਜ਼ਾਂ ਦੀ ਮੌਤ ਵੀ ਹੋਈ।
ਹੋਈ ਜੀ, ਹੋਈ ਜੀ, ਹੋਈ ਜੀ।
ਹੂੰ ਹੂੰ
ਪਹਿਲਾਂ ਬਹੁਤ Traffic ਹੁੰਦਾ ਸੀਗਾ ਜੀ। ਹੁਣ ਆਪਣੇ ਪੱਪੀ ਸ਼ਾਹਪੁਰੀਆ ਜੀ ਨੇ, ਰਕੇਸ਼ ਪ੍ਰੈਸ਼ਰ ਜੀ ਨੇ ਕਿਰਾਇਆ ਤੇ ਪਰੇ ਪਿੱਛੇ ਪਿੱਛੇ ਕਰਾਤਾ ਸਾਰਿਆਂ ਨੂੰ।
ਹੂੰ ਹੂੰ ਹੂੰ
ਸਾਰੇ ਦੁਕਾਨਦਾਰ ਵੀ ਪਿੱਛੇ ਪਿੱਛੇ ਹੋ ਗਏ ਨੇ ਜੀ।
ਹੂੰ
ਬਹੁਤ ਵਧੀਆ ਜੀ, Traffic ਹੁਣ ਨਹੀਂ ਲੱਗਦਾ ਜੀ।
ਹੂੰ। ਅੱਛਾ, ਕਿਸ ਤਰ੍ਹਾਂ ਦੇ ਦਿਓ ਕਿ ਕਿਸੇ ਨੂੰ ਐਮਰਜੈਂਸੀ ਜਾਣਾ ਹੋਵੇ, ਕਿਸੇ ਨੂੰ ਕੁਛ ਜਾਣਾ, ਪਹਿਲੇ ਉਹ ਸੋਚ ਰਿਹਾ ਸੀਗਾ ਕਿ ਫੀਲਡ ਗਨ ਤੋਂ ਲੰਘਣਾ ਇੱਕ ਪ੍ਰੀਖਿਆ ਦਾ ਸਾਹਮਣਾ ਕਰਨਾ ਪੈਂਦਾ ਸੀ ਉਹਨੂੰ।
ਮੈਂ ਕਿਹਾ ਜੀ ਪਹਿਲਾਂ ਆਂਦਾ ਹੀ ਨਹੀਂ ਸੀਗਾ ਜੀ ਕੋਈ ਇੱਥੇ।
ਹੂੰ
ਅਗਲਾ ਕਹਿੰਦਾ ਜੀ ਫੀਲਗੰਜ ਰਸ਼ ਬਹੁਤ ਲੱਗਾ ਹੁੰਦਾ, ਦੁਕਾਨਦਾਰਾਂ ਦਾ ਕੋਈ ਆਂਦਾ ਨਹੀਂ ਸੀਗਾ।
ਹੂੰ ਹੂੰ
ਹੁਣ ਅਗਲੇ ਆਂਦੇ ਨੇ, ਆਪਣੇ ਸ਼ੋਪਿੰਗ ਕਰਕੇ ਚਲੇ ਜਾਂਦੇ ਆ ਜੀ।
ਹੂੰ। ਅੱਛਾ, ਟਾਈਮ ਦੀ ਬਚਤ ਕਿੰਨੀ ਹੁੰਦੀ ਹੈ?
ਬਹੁਤ ਵਧੀਆ, ਟਾਈਮ ਦੀ ਬਹੁਤ ਬਚਤ ਹੁੰਦੀ ਹੈ ਜੀ।
ਪਹਿਲੇ ਕਿੰਨਾ ਕੁ ਟਾਈਮ ਲੱਗਦਾ ਸੀ?
ਪਹਿਲਾਂ ਤਾਂ ਘੰਟਾ ਘੰਟਾ, ਦੋ ਦੋ ਘੰਟੇ ਲੱਗ ਜਾਂਦੇ ਸੀਗੇ ਜੀ, ਜਾਮ ਵਿੱਚ ਬੰਦਾ ਫਸਿਆ ਰਹਿੰਦਾ ਸੀਗਾ ਜੀ।
ਹੂੰ। ਅੱਛਾ, ਹੁਣ ਕਿੰਨਾ ਟਾਈਮ ਲੱਗਦਾ?
ਹੁਣ ਤਾਂ ਸਿਰਫ 10 ਮਿੰਟ ਲੱਗਦੇ ਆ ਜੀ।
10 ਮਿੰਟ ਲੱਗਦੇ ਆ। ਬਹੁਤ ਬਹੁਤ ਧੰਨਵਾਦ ਸਰ, ਸਾਡੇ ਨਾਲ ਜਾਣਕਾਰੀ ਦੇਣ ਲਈ ਸਾਨੂੰ। ਤਾਂ ਬਿਲਕੁਲ ਇਹ ਤਸਵੀਰਾਂ ਨੇ। ਹੋਰ ਵੀ ਸਰ, ਕਿਸ ਤਰ੍ਹਾਂ ਦੇਖਦੇ ਹੋ, Traffic ਕਿੰਨਾ ਕੁ ਖਤਮ ਹੋ ਗਿਆ ਇੱਥੋਂ ਦੀ?
ਬਹੁਤ ਵਧੀਆ ਹੋ ਗਿਆ ਜੀ।
ਬਹੁਤ ਵਧੀਆ ਹੋ ਗਿਆ। ਜਿਹੜੀ ਮੁਹਿੰਮ ਚਲਾਈ ਗਈ ਹੈ ਸਵਪਨ ਸ਼ਰਮਾ ਜੋ ਕਮਿਸ਼ਨਰ ਵੱਲੋਂ Traffic ਖਤਮ ਕਰਨ ਦੀ, ਉਹ ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਹੈ?
ਹਾਂਜੀ ਹਾਂਜੀ, ਠੀਕ ਹੈ। ਬਹੁਤ ਵਧੀਆ, ਬਹੁਤ ਵਧੀਆ ਕੀਤਾ ਜੀ।
ਬਹੁਤ ਵਧੀਆ। ਇਹ ਯੈਲੋ ਲਾਈਨ ਦੇ ਅੰਦਰ ਜਿਹੜੀ ਵਾਹਨ ਖੜੇ ਕਰੋ ਤੇ ਸਾਰਾ ਕੁਝ ਅੰਦਰ ਖੜੇ ਕਰੋ ਤਾਂ ਕਿ ਰੋਡ ਤੇ ਬਾਹਰ Traffic ਨਾ ਹੋ ਸਕੇ, ਲੋਕਾਂ ਨੂੰ ਐਮਰਜੈਂਸੀ ਵਾਹਨਾਂ ਨੂੰ ਜਾਣ ਦੀ ਦਿੱਕਤ ਨਾ ਹੋ ਸਕੇ।
ਹਾਂਜੀ, ਠੀਕ ਹੈ।
ਇਹ ਕਿੱਦਾਂ ਦਾ ਉਪਰਾਲਾ ਹੈ?
ਬਹੁਤ ਵਧੀਆ ਕੀਤਾ ਜੀ, ਜੋ ਕੀਤਾ ਇਹਨਾਂ ਨੇ ਬਹੁਤ ਵਧੀਆ ਕੀਤਾ।
ਅੱਛਾ, ਕਿੰਨੇ ਕੁ ਟਾਈਮ ਦੀ ਬਚਤ ਹੁੰਦੀ ਹੈ ਤੇ ਤੁਹਾਡੇ ਕੋਲ ਹੁਣ ਗਾਹਕ ਆਂਦਾ ਕਿ ਨਹੀਂ ਆਂਦਾ?
ਗਾਹਕ ਘਟ ਗਿਆ ਜੀ, ਗਾਹਕ ਘੱਟ, ਹਾਂਜੀ।
ਘਟ ਗਿਆ। ਅੱਛਾ, ਪਹਿਲੇ ਬਾਹਰ ਬਾਹਰ ਲਾ ਕੇ ਆਂਦਾ ਸੀ ਪਹਿਲੇ?
ਮਾਰਕੀਟ ਮੇਰੇ ਪਹਿਲੇ ਵਾਂਗ ਨਹੀਂ ਆਉਂਦੀ ਜਾਂਦਾ, ਸਮਝ ਲਓ।
ਅੱਛਾ ਅੱਛਾ, ਨਹੀਂ ਟਾਈਮ ਕਿੰਨਾ ਬਚਦਾ ਹੁਣ?
ਹਾਂ, ਹੁਣ ਤੇ 1 ਮਿੰਟ ਵੀ ਲੱਗਦਾ ਹੈਗਾ ਜੀ, 1 ਮਿੰਟ ਵੀ ਨਹੀਂ ਲੱਗਦਾ।
ਇੱਕ ਮਿੰਟ ਵੀ ਨਹੀਂ ਲੱਗਦਾ।
ਹਾਂਜੀ, ਨਾ ਨਾ, ਬਿਲਕੁਲ ਜਾਮ ਲੱਗਦਾ ਜੀ।
ਅੱਛਾ, ਜਾਮ ਲੱਗਦਾ ਹੁਣ ਸਵੇਰੇ ਸ਼ਾਮ ਦੁਪਹਿਰੇ? ਇੱਕ ਮਿੰਟ ਨਹੀਂ ਲੱਗਦਾ।
ਨਾ, ਠੀਕ ਹੈ ਜੀ, ਠੀਕ ਹੈ ਸਰ, ਪਾਣੀ ਪੂਣੀ ਪੀ ਲਓ।
ਠੀਕ ਹੈ। ਤੋ ਬਿਲਕੁਲ ਤਸਵੀਰਾਂ ਇਹ ਫੀਲਡਗੰਜ ਦੀਆਂ ਦਿਖਾਈ ਹੈ, ਜਿੱਥੇ ਕਿ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਕਿ ਅੱਧਾ ਅੱਧਾ ਘੰਟਾ ਲੱਗਦਾ ਸੀ, ਉੱਥੇ ਹੁਣ 10 ਮਿੰਟ ਜਾਂ 5 ਮਿੰਟ ਲੱਗਦੇ ਨੇ। ਪਰ ਕਿਤੇ ਨਾ ਕਿਤੇ ਵਧੀਆ ਉਪਰਾਲਾ ਵੀ ਹੈ ਇਹ। ਸਰ, ਕਿਸ ਤਰ੍ਹਾਂ ਦੇ ਦਿਓ, ਪਹਿਲੇ ਇੱਥੇ ਜਾਮ ਵਗੈਰਾ ਲੱਗਦਾ ਸੀਗਾ?
ਹਾਂਜੀ, ਜਾਮ ਤਾਂ ਬਹੁਤ ਲੱਗਦਾ ਹੁਣ ਵੀ ਇੱਥੇ।
ਅੱਛਾ, ਹੁਣ ਵੀ ਲੱਗਦਾ?
ਹਾਂ, ਹੁਣ ਵੀ ਲੱਗਦਾ, ਕੋਈ ਮਤਲਬ ਹੈ ਨਹੀਂ ਕੋਈ ਚੇਂਜਿਸ ਜ਼ਿਆਦਾ।
ਅੱਛਾ, ਕੋਈ ਖਾਸ ਚੇਂਜਸ ਨਹੀਂ ਹੈਗੇ।
ਬਸ ਪੁਲਿਸ ਵਾਲੇ ਆ ਜਾਣ ਤਾਂ ਠੀਕ ਆ, ਵੈਸੇ ਤਾਂ ਜਾਮ ਲੱਗਦਾ ਹੀ ਹੈ।
ਅੱਛਾ।
ਹਾਂਜੀ।
ਅੱਛਾ, ਉਹ ਪਹਿਲੇ ਕਿੰਨਾ ਕੁ ਟਾਈਮ ਲੱਗਦਾ ਤੇ ਹੁਣ ਕਿੰਨਾ ਕੁ ਟਾਈਮ ਲੱਗਦਾ?
ਸੇਮ ਹੀ ਕਹਿ ਲਓ, ਮਤਲਬ ਕੋਈ ਜ਼ਿਆਦਾ ਚੇਂਜਿਸ ਹੈ ਨਹੀਂ, ਨਹੀਂ ਹੈਗੇ।
ਸੇਮ ਹੀ ਕਹਿ ਲਓ, ਕੋਈ ਚੇਂਜਿੰਗ ਨਹੀਂ ਆਈ ਹੈਗੀ। ਅੱਛਾ, ਇਹ ਜਿਹੜਾ ਯੈਲੋ ਲਾਈਨ ਦੇ ਅੰਦਰ ਨੋ ਐਨਕਰੋਚਮੈਂਟ ਕੀਤੀ ਹੈ, ਇਹਦਾ ਕੋਈ ਫਰਕ ਨਹੀਂ ਹੁਣ ਤੁਹਾਡੇ ਮੁਤਾਬਿਕ?
ਫਰਕ ਹੁੰਦਾ ਵਾ, ਬਟ ਜੇ ਮੇਨਲੀ PCR ਗੇੜਾ ਮਾਰੇ ਤਾਂ, ਨਹੀਂ ਤਾਂ ਲੋਕੀ ਫਿਰ ਆਪਣਾ ਮਤਲਬ ਤੁਹਾਨੂੰ ਪਤਾ ਹੀ ਆ,
ਅੱਛਾ, ਪੀਸੀਆਰ ਗੇੜਾ ਮਾਰੇ। ਅੱਛਾ, ਲੋਕੀ ਫਿਰ ਆਪਣਾ ਆਪ ਆਪਣਾ ਮਤਲਬ ਆਪਣੀ ਮਨਮਰਜ਼ੀ ਨਾਲ ਲਾ ਲੈਂਦੇ ਆ।
ਲਾ ਲੈਂਦੇ ਆ ਆਪਣੇ ਆਪੇ।
ਠੀਕ ਹੈ, ਤੇ ਤੁਸੀਂ ਰੂਲਸ ਨੂੰ ਫੋਲੋ ਕਰਦੇ ਹੋ?
ਕਰ ਹੀ ਲੈਂਦੇ ਆ।
ਹਾਂ, ਕਰ ਲੈਂਦੇ ਹੋ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਿਲਕੁਲ।
ਬਾਬਾ ਜੀ ਨਾਲ ਗੱਲ ਕਰੋ।
ਅੰਕਲ ਜੀ, ਟਾਈਮ ਕਿੰਨਾ ਕੁ ਬਚਦਾ ਹੁਣ ਇੱਥੇ?
ਹਾਂਜੀ,
ਟਾਈਮ ਕਿੰਨਾ ਕੁ ਬਚਦਾ Traffic ਤੋਂ?
ਟਾਈਮ ਅੱਗੇ ਨਾਲ ਫਰਕ ਤਾਂ ਬਹੁਤ ਪਿਆ।
ਕਿੰਨਾ ਫਰਕ ਹੈ ਤੁਹਾਡੀ ਅੱਗੇ ਨਾਲੋਂ ਜਿਹੜੀ ਇੱਥੇ ਸਮੱਸਿਆ ਆਉਂਦੀਆਂ ਸੀਗੀਆਂ?
ਹਾਂ, ਮੈਂ ਸਮਝ ਗਿਆ ਬੇਟਾ, ਮੇਰੀ ਗੱਲ ਇਹ ਹੈ, ਮੈਂ ਜੰਮੇ ਪਲੇ ਇੱਥੇ ਹੀ ਹਾਂ, ਇੱਥੇ ਹੀ ਐਡਾ ਹੋਇਆ, ਮਗਰ ਜਿਹੜੀ ਪਹਿਲੀ Traffic ਸੀ ਤੇ ਹੁਣ ਦਾ ਫਰਕ ਹੈ।
ਹੂੰ ਹੂੰ ਅੱਛਾ
ਬਾਕੀ ਇਸ ਤੋਂ ਹਾਲੇ ਉਹ ਵੀ ਚੀਜ਼, ਹਾਲੇ ਵੀ ਕੁੱਤੀ ਚੋਰਾਂ ਵਾਲੀ ਹੋਈ ਹੈ, ਕੁੱਤੀ ਚੋਰਾਂ ਵਾਲੀ, ਹਾਲੇ ਸਹੀ ਨਹੀਂ ਹੋਇਆ ਕੰਮ।
ਅੱਛਾ ਅੱਛਾ
ਵਿੱਚੋਂ ਵਿੱਚ ਕਹਿੰਦੇ ਕਹਿੰਦੇ ਕੋਈ ਨਹੀਂ, ਆਪਾਂ ਆਇਆ ਕਰਕੇ ਮਨਾ ਲਾਂਗੇ, ਜੇ ਸਾਡੇ ਸੱਤ ਜਗ੍ਹਾ ਉੱਥੇ ਦੇ ਉੱਥੇ ਹੀ ਹੈ, ਉੱਥੇ ਹੀ ਹੈ।
ਅੱਛਾ, ਉੱਥੇ ਦੀ ਉੱਥੇ ਹੀ ਹੈ, ਕੋਈ ਫਰਕ ਨਹੀਂ ਹੈ।
ਜਦੋਂ ਆਉਂਦੇ ਆ ਉਦੋਂ ਅੱਗੇ ਪਿੱਛੇ ਆਪਾਂ ਕਰ ਲੈਂਦੇ ਆ, ਬਾਕੀ ਫਿਰ ਉੱਥੇ ਦੇ ਉੱਥੇ ਹੀ ਹੈ।
ਅੱਛਾ ਅੱਛਾ, ਓਕੇ। ਤੇ ਜਿਵੇਂ ਕਿ ਦੇਖ ਸਕਦੇ ਹਾਂ ਕਿ ਯੈਲੋ ਲਾਈਨ ਦੇ ਅੰਦਰ ਖੜਾਉਣਾ ਜਾਂ ਬਾਹਰ ਖੜ ਜਾਂਦੀ ਹੈ, ਉਹਦਾ ਫਿਰ ਕਿੰਨਾ ਕੁ ਰਸ਼ ਲੱਗ ਜਾਂਦਾ?
ਇਹ ਦੇਖੋ, ਗੌਰਮੈਂਟ ਕਹਿੰਦੇ ਉਹਨਾਂ ਜੇ ਪ੍ਰਸ਼ਾਸਨ ਕਨੀ ਤਾਂ ਬਹੁਤ ਉਤਸ਼ਾਹ ਆ, ਕਰ ਰਹੇ ਆ, ਭਾਈ ਨਾਲ ਕਰ ਰਹੇ ਆ, ਮਗਰ ਜੇ ਆਪਾਂ ਪਬਲਿਕ ਇਹਨਾਂ ਸਾਥ ਨਹੀਂ ਜਾਊਗੀ, ਇਹਦਾ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਕੋਈ ਫਾਇਦਾ ਨਹੀਂ।
ਪਬਲਿਕ ਨੂੰ ਇਹਦਾ ਸਹਿਯੋਗ ਕਰਨਾ ਚਾਹੀਦਾ, ਤਾਂ ਹੀ ਆਪਾਂ ਨੂੰ ਯੈਲੋ ਲਾਉਣ ਦਾ ਫਾਇਦਾ ਆ।
ਠੀਕ ਹੈ।
ਹੁਣ ਦੇਖੋ ਨਾ, ਜੇ ਉਹ ਯੈਲੋ ਲਾਈ ਆਪਾਂ, ਉਹ ਦੇਖੋ, ਉਹ ਦੇਖੋ
ਹੂੰ ਹੂੰ ਹੂੰ
ਕੀ ਲਾਈ ਯੈਲੋ ਕਿੱਥੇ ਆ?
ਹੂੰ
ਛਾਪਿਆਂ ਥੱਲੇ, ਯੈਲੋ ਛਾਪੇ ਥੱਲੇ ਆ, ਠੀਕ ਹੈ ਨਾ?
ਹੂੰ
ਉਹ ਤਾਂ ਆਪਣੇ ਕਰ ਗਏ ਵਿਚਾਰੇ।
ਹੂੰ
ਇਧਰ ਇਹ ਹੁਣ ਜੇ ਸਹਿਯੋਗ ਦੇਣਗੇ, ਪਬਲਿਕ ਸਹਿਯੋਗ ਦੇਊਗੀ ਤਾਂ ਕਾਮਯਾਬ ਆਪਾਂ।
ਹੂੰ
ਹੋਰ ਗੱਲ ਹੋਰ, thank you sir.
ਬਿਲਕੁਲ। ਭਾਜੀ, ਕਿੰਨੀ ਵੀ ਰਾਹਤ ਮਿਲੀ ਇੱਥੋਂ Traffic ਤੋਂ?
ਨਹੀਂ ਭਾਜੀ, ਬਹੁਤ ਰਾਹਤ ਮਿਲੀ ਆ। ਜਦੋਂ ਐਂਬੂਲੈਂਸ ਅਟਕ ਜਾਂਦੀਆਂ ਸੀ ਵਿੱਚ, ਐਂਬੂਲੈਂਸ ਵੀ ਹੁਣ ਨਿਕਲ ਜਾਂਦੀਆਂ ਨੇ।
ਹੂੰ ਹੂੰ
ਕੁਛ Traffic ਨੂੰ ਬਹੁਤ ਫਰਕ ਪੈ ਗਿਆ, ਬਹੁਤ ਵਧੀਆ ਹੋ ਗਿਆ।
ਹੂੰ ਅੱਛਾ ਅੱਛਾ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਤਾਂ ਨਹੀਂ ਹੁੰਦੀ?
ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਹੁਣ ਤਾਂ ਖੁੱਲ੍ਹਾ ਰੋਡ, ਤੁਹਾਡੇ ਸਾਹਮਣੇ ਰੋਡ ਸਾਰਾ ਖਾਲੀ ਪਿਆ ਆ।
ਹੂੰ ਅੱਛਾ, ਕਈ ਲੋਕ ਕਹਿੰਦੇ ਕਿ ਈ ਰਿਕਸ਼ਾ ਕਰਕੇ ਵੀ ਜਾਮ ਬੜਾ ਲੱਗਦਾ ਇੱਥੇ।
ਹਾਂਜੀ, ਈ ਰਿਕਸ਼ਾ ਕਰਕੇ ਲੱਗਦਾ ਸਰ, ਲਗਾ ਲੈਂਦੇ ਆ ਆਰਾਮ, ਪਰ ਉਹਦੇ ਨਾਲ ਬਹੁਤ ਫਰਕ ਪੈ ਗਿਆ। ਹੁਣ ਪਿੱਛੇ ਹਟਣ ਨਾਲ, ਲਾਈਨ ਯੈਲੋ ਲਾਈਨ ਲੱਗਣ ਨਾਲ ਬਹੁਤ ਫਰਕ ਪੈ ਗਿਆ ਹੋਇਆ।
ਹਾਂ, ਅੱਛਾ, ਮੈਂ ਸੁਣਿਆ ਅੱਛਾ, ਕਈਆਂ ਦਾ ਕਹਿਣਾ ਕਿ ਇੱਥੇ ਲੜਾਈ ਲੜੂਈ ਵੀ ਹੁੰਦੀ ਹੈ ਸਵਾਰੀਆਂ ਨੂੰ ਲੈ ਕੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਲੜਾਈ ਵਗੈਰਾ ਤਾਂ ਨਹੀਂ ਹੁੰਦੀ, ਸਹੀ ਆ, ਠੀਕ ਹੈ।
ਅੱਛਾ ਅੱਛਾ, ਦੁਪਹਿਰ ਵੱਲ ਠੀਕ ਹੈ ਹੁਣ ਇੱਥੇ ਸਰ?
ਹਾਂਜੀ, ਬਹੁਤ ਵਧੀਆ ਹੋ ਗਿਆ।
ਚਲੋ ਠੀਕ ਹੈ। ਉਹ ਬਿਲਕੁਲ ਇਹ ਫੀਲਿੰਗਾਂ ਦੀ ਤਸਵੀਰ ਆ, ਪਰ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦਾ। ਦੇਖ ਸਕਦੇ ਹੋ ਕਿ ਜਿੱਥੇ ਮੈਂ ਪਹਿਲੇ ਗੱਲ ਕੀਤੀ ਸੀਗੀ ਕਿ ਆਟੋ ਤੇ ਈ ਰਿਕਸ਼ਾ ਵਿੱਚ ਰਸਤੇ ਵਿੱਚ ਲਾ ਕੇ ਖੜ ਜਾਂਦੇ ਨੇ, ਇਹ ਜਾਮ ਦਾ ਕਾਰਨ ਕਿਉਂ ਬਣ ਜਾਂਦੇ ਨੇ? ਕਿਉਂਕਿ ਇਸ ਲਈ ਹੀ, ਕਿਉਂਕਿ ਸੜਕ ਦੇ ਵਿੱਚ ਲਾ ਕੇ ਖੜ ਜਾਂਦੇ। ਹੁਣ ਦੇਖ ਲਓ, ਇਹ ਤੁਹਾਡੇ ਸਾਹਮਣੇ ਦੀ ਤਸਵੀਰ ਹੈ, ਈ ਰਿਕਸ਼ਾ ਵਿੱਚ ਲਾ ਕੇ ਖੜ ਗਏ, ਪਿੱਛੋਂ ਐਕਟਿਵਾ ਹੋਰਨ ਮਾਰਦੇ ਰਹਿ ਗਏ, ਠੀਕ ਹੈ। ਇਹ ਦੇਖ ਸਕਦੇ ਹੋ, ਇਹ ਲਾਈਨ ਦੇ ਬਾਹਰ ਖੜਾਈਆਂ ਹੋਈਆਂ ਐਕਟਿਵਾ, ਗੱਡੀ ਸੜਕ ਤੇ ਖੜੀ ਹੈ, ਗੱਡੀ ਸੜਕ ਤੇ ਖੜੀ ਹੈ, ਯੈਲੋ ਲਾਈਨ ਤੋਂ ਬਾਹਰ ਖੜੀ ਹੈ। ਭਾਵੇਂ ਗੱਡੀ ਵਿੱਚ ਮੌਜੂਦ ਵਿਅਕਤੀ ਬੈਠਾ ਹੋਇਆ ਵਾ, ਪਰ ਕਿਤੇ ਨਾ ਕਿਤੇ ਇਸ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਬਾਹਰ ਮੈਂ ਸੜਕ ਤੇ ਖੜਾ, ਅਗਰ ਕੋਈ ਸਮਾਨ ਲੈਣ ਗਿਆ, ਕੋਈ ਕਿਸੇ ਸਾਈਡ ਤੇ ਜਾ ਕੇ ਲਾ ਲਵੇ। ਪਰ ਨਹੀਂ, ਲੋਕਾਂ ਦੇ ਵੱਲੋਂ ਆਪਣੀ ਮਨਮਰਜ਼ੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੋਰ ਵੀ ਦੇਖ ਸਕਦੇ ਹੋ, ਈ ਰਿਕਸ਼ਾ ਤੇ ਆਟੋ ਵਗੈਰਾ ਖੜਾਏ ਹੋਏ ਨੇ। ਹੁਣ ਇਹਨਾਂ ਨਾਲ ਗੱਲਬਾਤ। ਬਾਈ ਜੀ, ਸਵਾਰੀ ਇੰਤਜ਼ਾਰ ਕਰ ਰਹੇ
ਹਾਂਜੀ।
ਹੈਂ?
ਹਾਂਜੀ, ਉਹ ਵੀਡੀਓ ਨਾ ਬਣਾਓ, ਰਹਿਣ ਦਿਓ।
ਅੱਛਾ, ਹਾਂਜੀ, ਗਲਤੀ ਹੈ, ਤੁਸੀਂ ਬਾਹਰ ਖੜੇ ਹੋ, ਇੱਥੇ ਜਾਮ ਲੱਗਦਾ ਪਿਆ, ਲਗਾਤਾਰ ਜਾਮ ਲੱਗਦਾ ਕਿਸੇ ਨਹੀਂ ਨਹੀਂ, ਇੱਕ ਮਿੰਟ ਤਾਂ ਚਲੋ ਨਾ।
ਫਿਲਹਾਲ ਤਾਂ ਖਾਲੀ, ਇੱਕ ਮਿੰਟ ਹੀ ਖੜੇ ਆ ਬਸ। ਨਹੀਂ, ਉਹ ਤਾਂ ਨਹੀਂ ਜੀ।
ਚਲੋ ਇਹ ਚਲੋ, ਇਹ ਭਾਈ ਸਾਹਿਬ ਕਹਿੰਦੇ ਮੈਂ 1 ਮਿੰਟ ਖੜਾ। ਇਹ ਕਿੰਨੀ ਦੇਰ ਦੀ ਹੋ ਗਏ ਖੜੇ ਨੂੰ? 10 ਮਿੰਟ ਤਾਂ ਸਾਨੂੰ ਹੀ ਹੋ ਗਏ। ਕੀ ਨਾਮ ਹੈ ਤੁਹਾਡਾ? ਹਾਂਜੀ,
मैं अभी तो आया साथ।
ਹੈਂ? 10 ਮਿੰਟ, 10 ਮਿੰਟ ਹੋ ਗਏ ਖੜੇ ਕੋ,
अभी तो आए हैं। अरे हाँ, 5 मिनट हो गया हो।
5 ਮਿੰਟ ਹੋ ਗਿਆ ਨਾ, तो जाम लग रहा है?
नहीं, जाम लग रहा है।
लग रहा है ना?
नहीं।
नहीं लग रहा?
नहीं, कहाँ जाम लगा है?
नहीं लग रहा जाम?
कहाँ जाम लगा है?
बीच में तो खड़े हो, बीच में तो खड़े हो ना। तो ਇਹ ਈ ਰਿਕਸ਼ਾ ਦੀ ਗਲਤੀਆਂ ਨੇ। ਉਹ ਦੇਖ ਸਕਦੇ ਹੋ, ਸੜਕਾਂ ਤੇ ਲਾ ਕੇ ਗੱਲਾਂ ਬਾਤਾਂ ਕਰ ਰਹੇ ਨੇ। ਪੁਲਿਸ ਇਹਨਾਂ ਦੇ ਜਾਂ ਇਹਨਾਂ ਦੇ ਕੀ ਚਲਾਨ ਕਰੇਗੀ, ਕੀ ਕਾਰਵਾਈ ਕਰੇਗੀ, ਆਉਣ ਵਾਲੇ ਸਮੇਂ ਦੇਖਣਾ ਹੈਗਾ। ਇਹ ਬਜ਼ੁਰਗਾਂ ਵੱਲੋਂ ਕਿਹਾ ਗਿਆ ਕਿ ਜੇਕਰ ਪਬਲਿਕ ਸਹਿਯੋਗ ਦੇਗੀ ਤੇ ਬਿਲਕੁਲ Traffic ਸਮੱਸਿਆ ਤੇ ਹੋਰ ਵੀ ਜਿਹੜੀ ਸਮੱਸਿਆਵਾਂ ਨੇ ਉਹ ਦੂਰ ਜ਼ਰੂਰ ਹੋਣਗੀਆਂ। ਹਾਲਾਂਕਿ ਦੋ ਲਾਈਨਾਂ ਹੁੰਦੀਆਂ ਨੇ, ਇੱਕ ਜਿਹੜੀ ਵਾਹਨ ਦੀ ਲਾਈਨ ਹੁੰਦੀ ਹੈ, ਉਹ ਜਿਹੜੀ ਜੇ ਅੰਦਰ ਖੜੀ ਹੋਣੀ ਚਾਹੀਦੀ ਹੈ, ਤੇ ਇੱਕ ਦੂਜੀ ਲਾਈਨ ਜਿਹੜੀ ਹੁੰਦੀ ਹੈ ਕਿ ਉਹ ਇਹਨਾਂ ਦੇ ਲਈ ਹੁੰਦੀ ਹੈ ਲਾਈਨ, ਇਹ ਦੁਕਾਨਾਂ ਦੇ ਵਾਸਤੇ ਲਾਈਨਾਂ ਹੁੰਦੀਆਂ ਨੇ ਕਿ ਉਹ ਅੰਦਰ ਆਪਣਾ ਸਮਾਨ ਰੱਖਣ ਤਾਂ ਕਿ ਕੋਈ ਵੀ ਜਿਹੜੀ Encroachment ਨਾ ਹੋ ਸਕੇ ਤੇ ਨਾਲੇ ਕੋਈ ਵੀ Traffic ਸਮੱਸਿਆ ਨਾ ਹੋ ਸਕੇ। ਹਾਲਾਂਕਿ ਮੈਂ ਤੁਹਾਨੂੰ ਟਾਈਮ ਦੱਸ ਦਿੰਦਾ, ਟਾਈਮ ਜਿਹੜਾ ਕੀ ਹੈ 7 ਵੱਜ ਚੁੱਕੇ ਨੇ। 7 ਵਜੇ ਇੱਥੇ ਇੰਨਾ ਕੁ ਰਸ਼ ਹੁੰਦਾ ਵਾ, 7 ਵੱਜ ਚੁੱਕੇ ਨੇ, ਇਹ 7 ਵਜੇ ਹੋਏ ਨੇ, 7 ਵਜੇ ਇੰਨਾ ਕੁ ਰਸ਼ ਹੁੰਦਾ ਵਾ ਕਿ ਇੱਥੋਂ ਲੰਘਣਾ ਵੀ ਜਿਹੜਾ ਕੀ ਹੈ ਇਨਸਾਨ ਦਾ ਔਖਾ ਹੋ ਜਾਂਦਾ ਵਾ। 108 ਬੜੀ ਦੂਰ ਦੀ ਗੱਲ ਹੈ। ਹਾਲਾਂਕਿ ਕਾਫੀ ਜ਼ਿਆਦਾ ਖਬਰਾਂ ਨਸ਼ਰ ਕੀਤੀਆਂ, ਇੰਚਾਰਜ ਇੱਥੇ ਲਾਏ ਗਏ Traffic ਦੇ, ਕਾਫੀ ਜ਼ਿਆਦਾ ਕੁਝ ਮਿਹਨਤ ਕੀਤੀਆਂ, ਪਰ ਨਹੀਂ ਹੋ ਪਾਇਆ।
ਪਰ ਜਦੋਂ ਸਵਪਨ ਸ਼ਰਮਾ ਦੇ ਵੱਲੋਂ ਇਹ ਇੱਕ ਪਲਾਨ ਕੀਤਾ ਗਿਆ Traffic ਨੂੰ ਘਟਾਉਣਾ ਹੀ ਘਟਾਉਣਾ ਵਾ, ਜਦ ਤੱਕ Traffic ਨਹੀਂ ਘਟਾਵਾਂਗੇ ਤਦ ਤੱਕ ਕੋਈ ਹੋਰ ਕੰਮ ਦੂਜਾ ਨਹੀਂ ਹੋ ਪਾਏਗਾ। ਪਰ ਹੁਣ ਅੱਜ Ludhiana ਦੇ ਫੀਲਗੰਜ ਦੇ ਵਿੱਚ Traffic ਘਟਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਲੋਕੀ ਆਰਾਮ ਦੇ ਨਾਲ ਆਪਣੇ ਕੰਮਾਂ ਕਾਰਾਂ ਅਤੇ ਘਰ ਵੱਲ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹੌਲੀ ਹੌਲੀ ਜਿਹੜਾ ਕੀ ਹੈ ਸਾਰਾ Ludhiana ਸ਼ਹਿਰ ਤੋਂ Traffic ਘਟਦਾ ਹੋਇਆ ਨਜ਼ਰ ਆ ਰਿਹਾ। ਹੌਲੀ ਹੌਲੀ ਉਹਨਾਂ ਨੇ ਕਿਹਾ ਕਿ ਈ ਰਿਕਸ਼ਾ ਜਿਹੜੇ ਈ ਰਿਕਸ਼ਾ ਜਾਂ ਆਟੋ ਜਿਹੜੇ ਸੜਕਾਂ ਤੇ ਲਾ ਕੇ ਖੜ੍ਹ ਜਾਂਦੇ ਨੇ, ਸਵਾਰੀਆਂ ਦਾ ਇੰਤਜ਼ਾਰ ਕਰਦੇ ਨੇ, ਉਹਨਾਂ ਤੇ ਵੀ ਜਿਹੜੀ ਕੀ ਹੈ ਹੌਲੀ ਹੌਲੀ ਜਿਹੜੀ ਕੀ ਹੈ ਉਹਨੂੰ ਸਮਝਾਇਆ ਜਾਏਗਾ। ਜਿਹੜਾ ਨਹੀਂ ਸਮਝਿਆ ਉੱਤੇ ਬਣਦੀ ਕਾਰਵਾਈ ਜਿਹੜੀ ਕੀ ਹੈ ਕੀਤੀ ਜਾਵੇਗੀ। ਜੁੜਿਓ Ludhiana Live ਦੇ ਨਾਲ, ਦੀਪਕ ਕਮਾਂਤਰਾ ਯੂਮ ਰਿਪੋਰਟ। ਧੰਨਵਾਦ।